ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਰਾਜਾ ਜੈ ਸਿੰਘ ਦੇ ਹਿਰਦੇ ਦੇ ਪ੍ਰੇਮ ਨੂੰ ਵੇਖ ਕਰਕੇ ਸ੍ਰੀ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਵੱਲ ਚੱਲਣ ਦਾ ਨਿਰਣਾ ਕਰਦੇ ਨੇ। ਉਧਰ ਜਦੋਂ ਸੰਗਤਾਂ ਨੂੰ ਪਤਾ ਲੱਗਦਾ ਵੀ ਸਤਿਗੁਰੂ ਜੀ ਦਿੱਲੀ ਚੱਲੇ ਨੇ, ਵੱਡੀ ਗਿਣਤੀ ਵਿੱਚ ਸੰਗਤਾਂ ਬਹੀਰਾਂ ਕੱਤ ਕੇ ਸ੍ਰੀ ਕੀਰਤਪੁਰ ਸਾਹਿਬ ਪਹੁੰਚਣੀਆਂ ਸ਼ੁਰੂ ਹੋ ਜਾਂਦੀਆਂ ਨੇ। ਰੋਜ਼ਾਨਾ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਸੋਹਣੇ ਦਰਬਾਰ ਦੇ ਵਿੱਚ ਬਾਲਾ ਪ੍ਰੀਤਮ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਪਾਤਸ਼ਾਹ ਜੀਆਂ ਦੇ ਨੂਰਾਨੀ ਚਿਹਰੇ ਦੇ ਦਰਸ਼ਨ ਕਰਦੀਆਂ ਨੇ। ਗੁਰੂ ਚਰਨਾਂ ਦੇ ਵਿੱਚ ਭੇਟਾਵਾਂ ਅਰਪਿਤ ਕਰਨੀਆਂ, ਗੁਰੂ ਕੇ ਚਰਨਾਂ ਦੇ ਉੱਪਰ ਨਤਮਸਤਕ ਹੋਣਾ, ਰੱਜ ਰੱਜ ਕੇ ਗੁਰੂ ਕੇ ਦੀਦਾਰ ਕਰਨੇ। ਕਈ ਦਿਨ ਲੰਘ ਗਏ। ਅੱਜ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀਆਂ ਨੇ ਅਰਦਾਸ ਕੀਤੀ, ਦਿੱਲੀ ਵੱਲ ਨੂੰ ਚਾਲੇ ਪਾ ਲਏ। ਪਹਿਲੀ ਥਾਵੇਂ ਪਹੁੰਚ ਕੇ ਪੜਾਅ ਕੀਤਾ, ਰਾਤ ਜਲ ਪਾਣੀ ਛਕਿਆ, ਸੁੱਖ ਨਾਲ ਬਤੀਤ ਕੀਤੀ। ਅਗਲੇ ਦਿਨ ਪ੍ਰਭਾਤ ਦੇ ਸਮੇਂ ਕੁਝ ਸਿੱਖ ਪਹੁੰਚ ਗਏ। ਉਹਨਾਂ ਬੇਨਤੀ ਕੀਤੀ, ਕਹਿੰਦੇ ਵੀ ਸਤਿਗੁਰੂ ਸੰਗਤਾਂ ਪਿੱਛੇ ਆਉਂਦੀਆਂ ਨੇ, ਇੱਕ ਦਿਨ ਹੋਰ ਠਹਿਰ ਜਾਓ। ਹੁਣ ਗੁਰੂ ਪ੍ਰੇਮ ਅਧੀਨ ਹੈ। ਪ੍ਰੇਮ ਨਾਲ ਸਤਿਗੁਰੂ ਦੇ ਚਰਨਾਂ ਵਿੱਚ ਕੋਈ ਬੇਨਤੀ ਕਰੇ ਤੇ ਸਤਿਗੁਰੂ ਕਿਰਪਾ ਕਰਦਾ ਹੈ। ਅੱਜ ਗਰੀਬ ਨਿਵਾਜ ਬਾਲਾ ਪ੍ਰੀਤਮ ਸਤਿਗੁਰੂ ਨੇ ਆਪਣੇ ਸੇਵਕਾਂ ਦੀ ਬੇਨਤੀ ਸਵੀਕਾਰ ਕੀਤੀ, ਇੱਕ ਦਿਨ ਹੋਰ ਠਹਿਰੇ ਨੇ। ਉਸੇ ਸਥਾਨ ਦੇ ਉੱਪਰ ਸੋਹਣਾ ਦਰਬਾਰ ਸਜਿਆ, ਸੰਗਤ ਆਈ, ਅਰਦਾਸਾਂ ਕਰ ਰਹੀ ਹੈ। ਸਤਿਗੁਰੂ ਜੀ ਸੋਹਣੇ ਆਸਣ ਦੇ ਉੱਤੇ ਸੁਭਾਏਮਾਨ ਨੇ। ਕੋਈ ਅਰਦਾਸ ਕਰਦਾ ਸਤਿਗੁਰੂ ਪੁੱਤ ਚਾਹੀਦਾ, ਕੋਈ ਕਾਮਨਾ ਕਰਦਾ ਵੀ ਘਰ ਧਨ ਨਾਲ ਭਰ ਜਾਏ, ਕੋਈ ਬੇਨਤੀ ਕਰਕੇ ਆਖਦਾ ਤਨ ਨੂੰ ਤੰਦਰੁਸਤੀ ਚਾਹੀਦੀ ਹੈ। ਕਿਸੇ ਨੇ ਬੇਨਤੀ ਕੀਤੀ ਵੀ ਮਹਾਰਾਜ ਦੁਸ਼ਮਣਾਂ ਦਾ ਨਾਸ ਹੋ ਜਾਏ। ਇਹ ਤਾਂ ਆਦਿਕ ਸਾਰੇ ਬੇਨਤੀਆਂ ਕਰ ਰਹੇ ਨੇ। ਕੋਈ ਆ ਕੇ ਨਾਮ ਦੀ ਦਾਤ ਵੀ ਮੰਗਦਾ। ਵਿਰਲਾ ਟਾਮਾ ਜਗਿਆਸੂ ਹੁੰਦਾ ਜਿਹੜਾ ਨਾਮ ਮੰਗਦਾ, ਨਹੀਂ ਤਾਂ ਬਹੁਤੇ ਆਪਾਂ ਸੰਸਾਰੀ ਸੰਸਾਰਕ ਪਦਾਰਥਾਂ ਤੇ ਖਲੋਤੇ ਹਾਂ। ਗੁਰਦੇਵ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਕਈ ਪ੍ਰੇਮੀ ਜਨ ਆ ਕੇ ਨਾਮ ਮੰਗ ਰਹੇ ਨੇ। ਸਤਿਗੁਰੂ ਸੋਹਣੇ ਆਸਣ ਤੇ ਸੁਭਾਈਮਾਨ ਮੰਦ ਮੰਦ ਮੁਸਕਰਾਉਂਦੇ ਆ, ਆਪਣੀ ਮਿਹਰ ਭਰੀ ਦ੍ਰਿਸ਼ਟੀ ਪਾ ਕੇ ਦਾਤਾਂ ਦੇਈ ਜਾਂਦੇ ਨੇ। ਵੇਖੋ ਕਿੰਨੀ ਤਾਕਤ, ਕਿੰਨੀ ਸੱਤਿਆ ਹੋਏਗੀ। ਇੱਕ ਵੇਰਾ ਸਿੱਖ ਵੱਲ।